ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ Italy ਵਿੱਚ ਪੱਕੇ ਹੋਣ ਦਾ ਪ੍ਰੋਸੈਸ ਬਾਰੇ ਆਪਾਂ ਗੱਲ ਕਰਾਂਗੇ, ਕੀ ਕੀ ਪ੍ਰੋਸੈਸ ਹੁੰਦਾ ਵਾ, ਕਿਹੜੀ ਕਿਹੜੀ ਆਪਾਂ ਗੱਲ ਕਰਕੇ ਆਏ ਹੋਏ ਇੰਡੀਆ ਤੋਂ ਤੇ ਇੱਥੇ ਆਣ ਕੇ ਆਪਾਂ ਨੂੰ ਬੈਨੀਫਿਟਸ ਹੁੰਦਾ ਉਹਦਾ, ਤੇ ਆਪਾਂ ਕਿਹੜੇ ਤਰੀਕੇ ਨਾਲ ਪੱਕੇ ਹੋ ਸਕਦੇ ਹਾਂ ਤੇ ਕਿੰਨਾ ਟਾਈਮ ਲੱਗਦਾ ਵਾ। ਠੀਕ ਆ, ਕਈ ਵੀਰ ਭਰਾ ਕੀ ਕਰਦੇ ਆ ਕਿ 9 ਮੰਥ ਵਾਲੇ ਪੇਪਰਾਂ 'ਤੇ ਆਉਂਦੇ ਆ ਤੇ ਆਉਂਦਿਆਂ ਸਾਰ ਵੀਰ ਭਰਾਵਾਂ ਨੂੰ ਪੇਪਰ ਮਿਲਦੇ ਆ ਤੇ ਕਹਿੰਦੇ ਆ ਕਿ ਪੱਕੇ ਹੋ ਗਏ ਆ। ਤੇ ਆਪਾਂ ਪੱਕੇ ਹੋਣੇ, ਆਪਾਂ ਜੇ ਆਪਾਂ ਕਹਿ ਦਈਏ ਕਿਹੜਾ ਪਰਮਾਨੈਂਟ ਰੈਜ਼ੀਡੈਂਸ ਮਿਲਦਾ ਵਾ, ਉਹ ਕਿੰਨੇ ਚਿਰ ਬਾਅਦ ਮਿਲਦਾ, ਇਸ ਟੌਪਿਕ ਬਾਰੇ ਵੀ ਆਪਾਂ ਗੱਲ ਕਰਾਂਗੇ ਤੇ ਕਿਵੇਂ ਕਿਵੇਂ ਸਾਰਾ ਪ੍ਰੋਸੈਸ ਚੱਲਦਾ, ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਵੀ ਮੈਸੇਜ ਕਰਕੇ ਪੁੱਛ ਸਕਦੇ ਜੇ ਤੇ ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ, ਫਿਰ ਕਰਦੇ ਹਾਂ ਵੀਡੀਓ ਸਟਾਰਟ। ਗੱਲ ਕਰਦੇ ਹਾਂ ਪ੍ਰੋਸੈਸ ਬਾਰੇ ਕਿ ਇੰਡੀਆ ਤੋਂ ਸ਼ੁਰੂ ਹੋਣ ਤੋਂ Italy ਵਿੱਚ ਪਰਮਾਨੈਂਟ ਰੈਜ਼ੀਡੈਂਸ ਕਾਰਡ ਮਿਲਣ ਤੱਕ ਦਾ ਕਿੰਨੇ ਚਿਰ ਦਾ ਪ੍ਰੋਸੈਸ ਹੁੰਦਾ ਵਾ ਤੇ ਕੀ ਕਿਵੇਂ ਕਿਵੇਂ ਜਿਹੜਾ ਵਾ ਬੰਦਾ ਇੱਕ ਸਟਰਗਲ ਕਰਕੇ Italy ਵਿੱਚ ਪੱਕਾ ਹੁੰਦਾ ਵਾ। ਸਭ ਤੋਂ ਪਹਿਲਾਂ ਤਾਂ ਨੋਰਮਲੀ ਗੱਲ ਹੈ ਕਿ ਵੀਰ ਭਰਾ ਪੇਪਰ ਭਰਦੇ ਆ 9 ਮੰਥ ਵਾਲੇ ਜਾਂ ਸਾਲ ਵਾਲੇ ਤੇ ਆਪਣੇ ਪਹਿਲੇ ਕਾਰਡ ਦੀ ਗੱਲ ਕਰਦੇ ਆ ਆਪਣੇ ਮਾਲਕ ਦੇ ਨਾਲ, ਠੀਕ ਆ। ਤੇ ਪੇਪਰ ਨਿਕਲਦੇ ਆ, ਪੇਪਰ ਨਿਕਲਣ ਤੋਂ ਬਾਅਦ ਵੀਜ਼ਾ ਲੱਗਦਾ ਵਾ, ਨੂਲਾ ਉਸ ਤਾਂ ਇੰਡੀਆ ਜਾਂਦਾ ਵਾ, ਅੰਬੈਸੀ 'ਚ ਜਮ੍ਹਾਂ ਹੁੰਦਾ ਵਾ, ਉਸ ਤੋਂ ਬਾਅਦ ਵੀਜ਼ਾ ਲੱਗਦਾ ਵਾ। ਵੀਜ਼ਾ ਲੱਗਣ ਤੋਂ ਬਾਅਦ ਜਦੋਂ ਬੰਦਾ ਇੱਥੇ Italy ਵਿੱਚ ਐਂਟਰ ਹੋ ਜਾਂਦਾ ਵਾ, ਰੋਮ ਏਅਰਪੋਰਟ 'ਤੇ ਜਦੋਂ ਪਹੁੰਚਦੇ ਆ, Italy ਵਿੱਚ ਐਂਟਰ ਹੋ ਜਾਂਦੇ ਆ ਤੇ ਆਪਣੇ ਮਾਲਕ ਦੇ ਨਾਲ ਗੱਲ ਕਰਦੇ ਆ ਕਿੱਟ ਜਮ੍ਹਾਂ ਕਰਾਉਣ ਦੀ। ਹੁਣ ਕਿੱਟ ਵੀਰ ਭਰਾ ਪੁੱਛਦੇ ਆ ਕਿੱਟ ਕੀ ਹੁੰਦੀ ਵਾ? ਕਿੱਟ ਵਿੱਚ ਹੁੰਦਾ ਵਾ ਕਿ ਤੁਹਾਡੇ ਮਾਲਕ ਦੇ ਡਾਕੂਮੈਂਟ ਲੱਗੇ ਹੁੰਦੇ ਆ, ਉਹਨੂੰ ਨਾਮ ਇੱਕ ਕਿੱਟ ਦਾ ਦਿੱਤਾ ਵਾ, ਉਹ ਹੁੰਦੀ ਹੈ ਇੱਕ ਮਤਲਬ ਕਿ ਇੱਕ ਫਾਈਲ ਵਾ, ਇੱਕ ਫਾਈਲ ਕਹਿ ਦਿੰਦੇ ਆਪਾਂ ਉਹਨੂੰ। ਉਹਦੇ 'ਚ ਤੁਹਾਡੇ ਡਾਕੂਮੈਂਟ ਹੁੰਦੇ, ਤੁਹਾਡੇ ਮਾਲਕ ਦੇ ਡਾਕੂਮੈਂਟ ਹੁੰਦੇ ਆ, ਤੁਹਾਡਾ ਵੀਜ਼ਾ ਹੁੰਦਾ ਵਾ, ਤੁਹਾਡਾ ਪਾਸਪੋਰਟ ਹੁੰਦਾ ਵਾ, ਪਲੱਸ ਤੁਹਾਡਾ ਕੰਟਰੈਕਟ ਹੁੰਦਾ ਵਾ ਕਿ ਤੁਸੀਂ ਆਹ ਬੰਦੇ ਕੋਲੋਂ ਕੰਮ ਕਰ ਰਹੇ ਹੋ, ਤੁਹਾਡਾ ਮਾਲਕ ਵਾ ਇਹ ਵਾਲਾ, ਠੀਕ ਆ। ਤੇ ਫਿਰ ਤੁਹਾਡੀ ਜਿਹੜੀ ਵਾ ਇਹ ਕਿੱਟ ਹੁੰਦੀ ਆ ਜਮ੍ਹਾਂ ਇੱਕ ਬੈਂਕ ਦੇ ਵਿੱਚ। ਬੈਂਕ ਇੱਥੇ ਇੱਕ ਪੋਸਤਾਲੇ ਇਤਾਲਿਆਨੇ ਬੈਂਕ ਵਾ, ਉਹਨਾਂ ਵਿੱਚ ਤੁਹਾਡੀ ਜਿਹੜੀ ਵਾ ਇਹ ਕਿੱਟ ਜਮ੍ਹਾਂ ਹੁੰਦੀ ਤੁਹਾਡੀ, ਮਤਲਬ ਕਿ ਇਹ ਫਾਈਲ ਕਹਿ ਲਓ ਕਿ ਤੁਹਾਡੀ ਫਾਈਲ ਉਹ ਬੈਂਕ ਵਿੱਚ ਜਮ੍ਹਾਂ ਹੁੰਦੀ ਆ। ਤੇ ਬਾਕੀ ਤੁਸੀਂ ਜਿੱਥੇ ਰਹਿ ਰਹੇ ਹੋਗੇ ਉੱਥੇ ਬੈਂਕ ਹੁੰਦੀ, ਉਹ ਬੈਂਕ ਵਿੱਚ ਜਦੋਂ ਤੁਹਾਡੀ ਫਾਈਲ ਜਮ੍ਹਾਂ ਹੁੰਦੀ ਹੈ ਤੇ ਉਹਦੇ ਪ੍ਰੋਸੈਸ ਦੇ ਹਿਸਾਬ ਨਾਲ ਤੁਹਾਨੂੰ ਮਿਲਦੀ ਆ ਅਪੁਆਇੰਟਮੈਂਟ। ਅਪੁਆਇੰਟਮੈਂਟ ਮਿਲਦੀ ਤੁਹਾਨੂੰ ਥਾਣੇ ਦੀ ਅਪੁਆਇੰਟਮੈਂਟ ਮਿਲਦੀ ਆ, ਬੈਂਕ ਦੇ ਰਾਹੀਂ ਤੁਹਾਨੂੰ ਮਿਲਦੀ ਆ ਅਪੁਆਇੰਟਮੈਂਟ ਥਾਣੇ ਦੀ। ਤੇ ਥਾਣੇ 'ਚ ਜਦੋਂ ਤੁਹਾਨੂੰ ਅਪੁਆਇੰਟਮੈਂਟ ਮਿਲਦੀ ਆ, ਉੱਥੇ ਤੁਸੀਂ ਕੀ ਕਰਨਾ, ਤੁਹਾਨੂੰ ਜਿਹੜੀ ਅਪੁਆਇੰਟਮੈਂਟ ਮੰਨ ਲਓ ਜਦੋਂ ਤੁਸੀਂ ਜਮ੍ਹਾਂ ਕਰਾਈ, ਤੁਹਾਨੂੰ ਉਸ ਤੋਂ ਮਹੀਨੇ ਬਾਅਦ ਮਿਲ ਗਈ, ਕਈਆਂ ਨੂੰ 2 ਮਹੀਨਿਆਂ ਬਾਅਦ ਮਿਲਦੀ ਹੈ, ਕਈਆਂ ਨੂੰ 15 ਦਿਨਾਂ ਬਾਅਦ ਮਿਲ ਜਾਂਦੀ ਹੈ। ਇਹ ਡਿਪੈਂਡ ਹੁੰਦਾ ਕਿ ਤੁਹਾਡਾ ਥਾਣਾ ਕਿੰਨਾ ਕੁ ਜ਼ਿਆਦਾ ਮਤਲਬ ਕਿ ਚੱਲਦਾ ਵਾ, ਆਪਾਂ ਕਹਿ ਲਈਏ ਕਿੰਨੀ ਕੁ ਜ਼ਿਆਦਾ ਜਨਤਾ ਉੱਥੇ, ਠੀਕ ਆ, ਉਹਦੇ ਹਿਸਾਬ ਨਾਲ ਹੁੰਦੀ ਵਾ। ਜਦੋਂ ਤੁਹਾਨੂੰ ਅਪੁਆਇੰਟਮੈਂਟ ਮਿਲਦੀ ਆ, ਉਹ ਅਪੁਆਇੰਟਮੈਂਟ ਵਾਲੇ ਦਿਨ ਤੁਸੀਂ ਉੱਥੇ ਜਾਣਾ ਹੁੰਦਾ ਥਾਣੇ ਵਿੱਚ, ਤੁਹਾਡੇ ਉੱਥੇ ਫਿੰਗਰ ਹੁੰਦੇ ਵਾ, ਫਿੰਗਰ ਹੋਣ ਤੋਂ ਬਾਅਦ ਤੁਹਾਨੂੰ ਉਹ ਕਹਿ ਦਿੰਦੇ ਕਿ ਤੁਹਾਡੇ ਫਿੰਗਰ ਅੱਜ ਕਰ ਦਿੱਤੇ ਗਏ ਆ। ਤੁਹਾਨੂੰ ਇੱਕ ਕੋਡ ਦਿੱਤਾ ਜਾਂਦਾ ਵਾ, ਤੁਸੀਂ ਕੋਡ ਰਾਹੀਂ ਆਪਣੀ ਜਿਹੜੀ ਵਾ ਸੰਜੋਰਨੋ ਚੈੱਕ ਕਰ ਸਕਦੇ ਜੇ। ਔਨਲਾਈਨ ਇੱਕ ਵੈਬਸਾਈਟ ਹੈਗੀ ਆ, ਉਹ 'ਤੇ ਤੁਸੀਂ ਆਪਣੀ ਸੰਜੋਰਨੋ ਜਿਹੜੀ ਆ ਔਨਲਾਈਨ ਚੈੱਕ ਕਰ ਸਕਦੇ ਜੇ, ਠੀਕ ਆ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਜਦੋਂ ਤੁਹਾਡੇ ਫਿੰਗਰ ਹੋ ਜਾਂਦੇ ਆ। ਫਿੰਗਰ ਹੋਣ ਤੋਂ ਬਾਅਦ ਤੁਹਾਡਾ 1 ਮਹੀਨਾ ਜਾਂ 1.5 ਮਹੀਨੇ ਬਾਅਦ ਤੁਹਾਨੂੰ ਜਿਹੜਾ ਤੁਹਾਡਾ ਵਾ ਕਾਰਡ ਮਿਲ ਜਾਂਦਾ ਵਾ 9 ਮੰਥ ਵਾਲਾ, ਠੀਕ ਹੈ। ਜਿਹੜੇ ਵੀਰ ਭਰਾ 9 ਮੰਥ ਵਾਲੇ ਪੇਪਰਾਂ 'ਤੇ ਆਏ ਹੁੰਦੇ, ਉਹਨਾਂ ਨੂੰ 9 ਮੰਥ ਦਾ ਕਾਰਡ ਮਿਲ ਜਾਂਦਾ ਵਾ, ਅਤੇ ਜਿਹੜੇ ਵੀਰ ਭਰਾ ਆਏ ਹੁੰਦੇ ਆ ਸਾਲ ਵਾਲੇ ਪੇਪਰਾਂ 'ਤੇ, ਉਹਨਾਂ ਨੂੰ ਸਾਲ ਵਾਲਾ ਕਾਰਡ ਮਿਲ ਜਾਂਦਾ ਵਾ। ਪਰ ਹੁਣ ਕਈ ਵੀਰ ਭਰਾ ਸੋਚਦੇ ਆ ਕਿ ਕਈ 9 ਮੰਥ ਵਾਲੇ ਪੇਪਰਾਂ 'ਤੇ ਆਏ ਆ ਕਿ 9 ਮੰਥ ਦਾ ਹੀ ਕਾਰਡ ਮਿਲਦਾ ਵਾ। ਉਹ ਕਾਰਡ ਦੀ ਜਿਹੜੀ ਵੈਲਿਡਿਟੀ ਹੁੰਦੀ ਆ, ਉਹ ਕਈਆਂ ਦੀ 2 ਮਹੀਨਿਆਂ ਦੀ ਹੁੰਦੀ ਆ, ਕਈਆਂ ਦੀ 3 ਮਹੀਨਿਆਂ ਦੀ ਵੈਲਿਡਿਟੀ ਹੁੰਦੀ ਹੈ, ਕਈਆਂ ਦੀ 4 ਮਹੀਨਿਆਂ ਦੀ ਵੈਲਿਡਿਟੀ ਹੁੰਦੀ ਆ। ਬਲਕਿ ਇਹ ਨਹੀਂ ਕਿ ਤੁਸੀਂ 9 ਮੰਥ ਵਾਲਾ ਕਾਰਡ ਅਪਲਾਈ ਕੀਤਾ ਤੁਹਾਨੂੰ 9 ਮੰਥ ਦਾ ਹੀ ਕਾਰਡ ਮਿਲਣਾ ਵਾ। ਉਹ ਤੁਹਾਨੂੰ ਜਿਹੜਾ ਕਾਰਡ ਮਿਲਣਾ ਵਾ, ਵੱਧ ਤੋਂ ਵੱਧ 3 ਮੰਥ ਦਾ ਜਾਂ 4 ਮੰਥ ਦਾ ਕਾਰਡ ਮਿਲਦਾ, ਵੱਧ ਤੋਂ ਵੱਧ 5 ਮੰਥ ਦਾ ਕਹਿ ਲਓ, ਇੰਨਾ ਕਾਰਡ ਮਿਲਦਾ, ਇਸ ਤੋਂ ਵੱਧ ਕਾਰਡ ਨਹੀਂ ਮਿਲਦਾ, ਠੀਕ ਆ। ਜੋ ਤੁਹਾਨੂੰ ਇੱਕ ਵਾਰੀ ਕਾਰਡ ਮਿਲ ਜਾਂਦਾ ਵਾ, ਉਸ ਤੋਂ ਬਾਅਦ ਜੇਕਰ ਤੁਹਾਡੇ ਮਾਲਕ ਨਾਲ ਨਹੀਂ ਬਣਦੀ, ਤੁਸੀਂ ਆਪਣਾ ਵਾ ਕੰਮ ਚੇਂਜ ਕਰਨਾ ਚਾਹੁੰਦੇ ਹੋ, ਤੁਸੀਂ ਕਿਸੇ ਨਾ ਕਿਸੇ ਥਾਂ 'ਤੇ ਆਪਣਾ ਕੰਮ ਚੇਂਜ ਕਰਕੇ ਕੰਟਰੈਕਟ ਜਿਹੜਾ ਵਾ ਆਪਣਾ ਕਿਸੇ ਹੋਰ ਥਾਂ 'ਤੇ ਕਰਾ ਕੇ, ਠੀਕ ਆ, ਅਤੇ ਆਪਣਾ ਨਵਾਂ ਮਾਲਕ ਲੱਭ ਕੇ ਉਹਦੇ ਨਾਲ ਤੁਸੀਂ ਕਨੈਕਟ ਕਰਾ ਕੇ ਤੁਸੀਂ ਲੱਭਦੇ ਕਿ ਤੁਹਾਡਾ ਕੋਟਾ, ਹੁਣ ਤੁਸੀਂ ਕੋਟਾ ਲੱਭਣਾ ਹੁੰਦਾ ਵਾ ਕਿ ਪੇਪਰ ਚੇਂਜ ਕਰਾਉਣ ਵਾਲਾ ਕੋਟਾ ਹੁੰਦਾ ਇੱਕ, ਉਹ ਕੋਟਾ ਪਹਿਲਾਂ ਹੀ ਮਿਲਦਾ ਵਾ ਮਤਲਬ ਕਿ ਜਿਵੇਂ ਸਿਟੀ ਦੀ ਸਿਟੀ ਦੇ ਹਿਸਾਬ ਨਾਲ ਕੋਟਾ ਮਿਲਿਆ ਹੁੰਦਾ ਪਹਿਲਾਂ ਹੀ ਕਿ ਆਹ ਸਿਟੀ ਦੇ ਵਿੱਚ ਇੰਨੇ ਬੰਦਿਆਂ ਦਾ ਕੋਟਾ ਵਾ ਜਿਹੜੇ ਆਪਣੇ ਪੇਪਰ 9 ਮੰਥ ਤੋਂ ਸਾਲ ਵਾਲੇ ਪੇਪਰਾਂ ਵਿੱਚ ਚੇਂਜ ਕਰਾ ਸਕਦੇ ਆ, ਠੀਕ ਹੈ। ਜਦੋਂ ਤੁਹਾਨੂੰ ਕੋਟਾ ਮਿਲਦਾ ਵਾ, ਤੁਹਾਡਾ ਕੰਟਰੈਕਟ ਸਹੀ ਚੱਲਦਾ ਵਾ, ਅਤੇ ਤੁਸੀਂ ਆਪਣੇ ਜਿਹੜਾ ਵਾ ਉਹ ਵਾਲਾ ਕੋਟਾ ਦੁਮਾਂਦਾ ਕਰ ਸਕਦੇ। ਦੁਮਾਂਦਾ ਕਰਨਾ ਮਤਲਬ ਕਿ ਤੁਸੀਂ ਆਪਣੇ ਪੇਪਰ ਸਬਮਿਟ ਕਰ ਸਕਦੇ ਜੀ ਕਿ ਅਸੀਂ ਹੁਣ ਪੇਪਰ ਜਿਹੜੇ ਆ 9 ਮੰਥ ਵਾਲੇ ਪੇਪਰਾਂ ਤੋਂ ਸਾਲ ਵਾਲੇ ਪੇਪਰਾਂ ਵਿੱਚ ਪੇਪਰ ਚੇਂਜ ਕਰਾਉਣੇ ਆ, ਠੀਕ ਆ। ਅਤੇ ਪੇਪਰ ਚੇਂਜ ਹੋਣ ਤੋਂ ਬਾਅਦ ਤੁਹਾਨੂੰ ਮਤਲਬ ਕਿ ਤੁਹਾਡੇ ਫਿਰ ਤੋਂ ਦੁਬਾਰਾ ਤੁਹਾਨੂੰ ਅਪੁਆਇੰਟਮੈਂਟ ਮਿਲਦੀ ਹੈ। ਤੁਹਾਡੀ ਜਿਹੜੀ ਵਾ ਫਾਈਲ ਵਾ ਬੈਂਕ 'ਚ ਜਮ੍ਹਾਂ ਹੁੰਦੀ ਆ। ਬੈਂਕ 'ਚ ਜਮ੍ਹਾਂ ਹੋਣ ਤੋਂ ਬਾਅਦ ਤੁਹਾਨੂੰ ਅਪੁਆਇੰਟਮੈਂਟ ਮਿਲਦੀ ਆ, ਤੁਹਾਡੇ ਦੁਬਾਰਾ ਤੋਂ ਫਿੰਗਰ ਹੁੰਦੇ ਅਤੇ ਤੁਹਾਡੀ ਉੱਥੋਂ 1.5 ਮਹੀਨਾ ਬਾਅਦ ਤੁਹਾਨੂੰ ਸੰਜੋਰਨੋ ਮਿਲ ਜਾਂਦੀ ਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਾਲ ਵਾਲਾ ਕਾਰਡ, ਠੀਕ ਆ। ਉਹ ਭਾਵੇਂ ਹੁਣ 9 ਮੰਥ ਦਾ ਵੈਲਿਡ ਹੋਵੇ, ਭਾਵੇਂ 10 ਮੰਥ ਦਾ ਹੋਵੇ, ਭਾਵੇਂ 1 ਸਾਲ ਦਾ ਫੁੱਲ ਹੀ ਹੋਵੇ, ਭਾਵੇਂ ਉਹ ਆਪਾਂ ਕਹਿ ਲਈਏ ਕਿ 5 ਮੰਥ ਦਾ ਹੋਵੇ, ਭਾਵੇਂ 6 ਮੰਥ ਦਾ ਹੋਵੇ। ਜਦੋਂ ਤੁਹਾਨੂੰ ਇੱਕ ਵਾਰੀ ਸਾਲ ਵਾਲਾ ਕਾਰਡ ਮਿਲ ਜਾਂਦਾ ਵਾ, ਫਿਰ ਤੁਸੀਂ Italy ਵਿੱਚ ਜਿੱਥੇ ਮਰਜ਼ੀ ਜਾ ਕੇ ਤੁਹਾਨੂੰ ਕਿਤੇ ਵੀ ਕੰਮ ਲੱਭਦਾ ਵਾ, ਤੁਸੀਂ ਕੰਮ ਕਰ ਸਕਦੇ ਜੇ ਜਾ ਕੇ। ਤੁਸੀਂ ਆਪਣਾ ਉੱਥੇ ਕੰਟਰੈਕਟ ਕਰਾਓ, ਠੀਕ ਆ। ਇੱਥੇ ਆਪਣਾ ਕੰਟਰੈਕਟ ਕਰਾਉਣ ਤੋਂ ਬਾਅਦ ਤੁਸੀਂ ਜਿੱਥੇ ਮਰਜ਼ੀ ਜਾ ਕੇ ਆਪਣਾ ਕੰਮ ਕਰ ਸਕਦੇ ਹੋ, ਕਿਉਂਕਿ ਤੁਹਾਡੇ ਕੋਲ ਤੁਹਾਡਾ ਕਾਰਡ ਹੁੰਦਾ ਵਾ ਇੱਕ ਸਾਲ ਵਾਲਾ ਆਪਾਂ ਕਹਿ ਲਈਏ। ਅਤੇ ਉਹ ਸਾਲ ਵਾਲਾ ਕਾਰਡ ਬਾਅਦ ਵਿੱਚ ਜਦੋਂ ਤੁਹਾਡੇ ਮਤਲਬ ਕਿ ਰਹਿ ਜਾਂਦਾ ਵਾ, ਮਹੀਨਾ ਕੁ ਰਹਿ ਜਾਂਦਾ, 15 ਦਿਨ ਰਹਿ ਜਾਂਦਾ ਵਾ, ਤੁਸੀਂ ਫਿਰ ਆਪਣੀ ਜਿਹੜੀ ਵਾ ਫਾਈਲ ਬੈਂਕ 'ਚ ਜਮ੍ਹਾਂ ਕਰਾ ਕੇ, ਠੀਕ ਆ, ਕਿ ਆਹ ਮੇਰਾ ਕੰਟਰੈਕਟ ਆ, ਆਹ ਮੇਰਾ ਮਾਲਕ ਆ ਅਤੇ ਮੈਂ ਆਪਣੀ ਸੰਜੋਰਨੋ ਜਿਹੜੀ ਡਾਕੂਮੈਂਟ ਵਾ ਇਹ ਰੀਨਿਊ ਕਰਾਉਣੇ ਵਾ, ਠੀਕ ਆ। ਅਤੇ ਤੁਹਾਨੂੰ ਫਿਰ ਅਪੁਆਇੰਟਮੈਂਟ ਮਿਲ ਜਾਂਦੀ, ਤੁਹਾਡੇ ਫਿਰ ਤੋਂ ਫਿੰਗਰ ਹੁੰਦੇ ਆ, ਫਿੰਗਰ ਹੋਣ ਤੋਂ ਬਾਅਦ ਤੁਹਾਨੂੰ ਫਿਰ ਸੰਜੋਰਨੋ ਮਿਲ ਜਾਂਦੀ ਹੈ। ਜਿਹੜੀ ਬਾਅਦ ਤੁਹਾਨੂੰ ਸੰਜੋਰਨੋ ਮਿਲਦੀ ਉਹ ਤੁਹਾਡੇ ਕੰਮ 'ਤੇ ਡਿਪੈਂਡ ਹੁੰਦੀ ਕਿ ਤੁਹਾਡਾ ਜਿਹੜਾ ਕੰਟਰੈਕਟ ਵਾ ਉਹ ਤੁਹਾਡੇ ਮਾਲਕ ਨੇ ਕਿੰਨੇ ਚਿਰ ਦਾ ਕੀਤਾ ਵਾ। ਜੇਕਰ ਤੁਹਾਡਾ ਕੰਟਰੈਕਟ ਉਹਨੇ ਫੀਸੋ ਕੀਤਾ ਵਾ, ਫੀਸੋ ਦਾ ਮਤਲਬ ਕਿ ਤੁਹਾਡਾ ਪੱਕਾ ਕੰਟਰੈਕਟ ਕੀਤਾ ਵਾ ਕਿ ਪੱਕਾ ਹੀ ਬੰਦਾ ਜਿੰਨਾ ਚਿਰ ਹੈਗਾ ਵਾ ਉਨਾ ਚਿਰ ਮੇਰੇ ਕੋਲ ਕੰਮ ਕਰਦਾ ਵਾ, ਫਿਰ ਤੁਹਾਨੂੰ ਜਿਹੜੀ ਸੰਜੋਰਨੋ ਵਾ ਵੱਧ ਮਿਲਦੀ ਆ। ਪਰ ਜੇਕਰ ਤੁਹਾਡੇ ਮਾਲਕ ਨੇ ਤੁਹਾਡਾ ਕੰਟਰੈਕਟ ਕੀਤਾ ਵਾ 6 ਮਹੀਨਿਆਂ ਦਾ ਜਾਂ ਸਾਲ ਦਾ, ਫਿਰ ਤੁਹਾਨੂੰ ਕੰਟਰੈਕਟ ਦੇ ਹਿਸਾਬ ਨਾਲ ਸੰਜੋਰਨੋ ਮਿਲਦੀ ਆ।
ਠੀਕ ਹੈ। ਇਹ ਪ੍ਰੋਸੈਸ ਹੁੰਦਾ ਵਾ ਸਾਲ ਸਾਲ ਵਾਲੇ soggiorno ਤੱਕ ਦਾ। ਹੁਣ ਆਪਾਂ ਗੱਲ ਕਰਦੇ ਹਾਂ ਪਰਮਾਨੈਂਟ ਰੈਜ਼ੀਡੈਂਸ ਕਾਰਡ ਜਿਹੜਾ ਵਾ ਉਹ ਕਦੋਂ ਆਪਾਂ ਅਪਲਾਈ ਕਰ ਸਕਦੇ ਹਾਂ, ਇਸ ਟੌਪਿਕ ਬਾਰੇ ਆਪਾਂ ਗੱਲ ਕਰਦੇ ਹਾਂ। ਜਿਹੜਾ ਪਰਮਾਨੈਂਟ ਰੈਜ਼ੀਡੈਂਸ ਕਾਰਡ ਹੁੰਦਾ ਵਾ ਉਹ ਆਪਾਂ ਜਦੋਂ ਤੱਕ ਆਪਾਂ ਨੂੰ soggiorno ਮਿਲਦੀ ਹੈ, ਪਹਿਲੀ soggiorno ਜਿਹੜੀ ਸਾਲ ਵਾਲੀ ਹੁੰਦੀ ਹੈ, ਉਦੋਂ ਤੋਂ ਲੈ ਕੇ 5 ਸਾਲ ਤੱਕ ਆਪਣਾ ਲਗਾਤਾਰ ਕੰਟਰੈਕਟ ਚੱਲਣਾ ਚਾਹੀਦਾ, ਮਤਲਬ ਕਿ ਲਗਾਤਾਰ ਤੁਸੀਂ ਕੰਮ ਕੀਤਾ ਹੋਣਾ ਚਾਹੀਦਾ ਇਟਲੀ ਦੇ ਵਿੱਚ। ਕੰਟਰੈਕਟ ਕਹਿ ਦਈਏ, ਪਲੱਸ ਤੁਸੀਂ ਇੰਡੀਆ ਜਾ ਸਕਦੇ ਨਹੀਂ, ਤੁਸੀਂ ਇੰਡੀਆ ਨਹੀਂ ਜਾ ਸਕਦੇ, ਇੰਡੀਆ ਜਾਓ, ਹੋ ਕੇ ਆਓ, ਆਪਣਾ ਮਹੀਨਾ, ਡੇਢ ਮਹੀਨਾ, 2 ਮਹੀਨੇ ਲਾ ਕੇ ਆਓ ਇੰਡੀਆ, ਫਿਰ ਵਾਪਸ ਆਓ। ਤੁਹਾਡਾ ਮਤਲਬ ਕਿ 5 ਸਾਲ ਦਾ ਲਗਾਤਾਰ ਤੁਹਾਡਾ ਰੈਜ਼ੀਡੈਂਸ ਹੋਣਾ ਚਾਹੀਦਾ ਵਾ ਇਟਲੀ ਦੇ ਵਿੱਚ ਕਿ ਤੁਸੀਂ ਇੱਥੇ ਰਹਿ ਰਹੇ ਹੋ ਇਟਲੀ ਦੇ ਵਿੱਚ। ਤੁਸੀਂ ਮਤਲਬ ਕਿ 2 ਮਹੀਨੇ ਲਾ ਕੇ ਆਏ ਇੰਡੀਆ, ਉਹ ਕੋਈ ਚੱਕਰ ਨਹੀਂ ਆ, ਉਹ ਵੱਖਰੀ ਸਾਈਡ 'ਤੇ, ਤੁਸੀਂ ਜਾ ਸਕਦੇ ਜੇ, ਫਿਰ ਆ ਸਕਦੇ ਜੇ, ਫਿਰ ਜਾ ਸਕਦੇ, ਫਿਰ ਆ ਸਕਦੇ ਜੇ, ਪਰ ਤੁਹਾਡਾ ਮਤਲਬ ਕਿ ਰੈਜ਼ੀਡੈਂਸ ਹੋਣਾ ਚਾਹੀਦਾ ਕਿ ਤੁਸੀਂ ਇੱਥੇ ਬੰਦਾ ਰਹਿ ਰਿਹਾ ਵਾ। ਜੋ ਤੁਹਾਡੇ 5 ਸਾਲ ਕੰਪਲੀਟ ਹੋ ਜਾਂਦੇ ਆ, ਉਸ ਤੋਂ ਬਾਅਦ ਤੁਸੀਂ ਜਿਹੜਾ ਵਾ ਆਪਣਾ ਸੇਮ ਪ੍ਰੋਸੈਸ ਸੇਮ ਹੀ ਹੁੰਦਾ ਵਾ, ਪਰ ਤੁਹਾਡਾ ਜਿਹੜਾ ਵਾ ਜੋ ਤੁਹਾਡੇ 5 ਸਾਲ ਕੰਪਲੀਟ ਹੋ ਜਾਂਦੇ ਆ ਇਟਲੀ ਵਿੱਚ, ਫਿਰ ਤੁਹਾਨੂੰ ਇੱਕ ਅਧਿਕਾਰ ਮਿਲ ਜਾਂਦਾ ਕਿ ਤੁਸੀਂ ਆਪਣੀ ਵਾ ਪਰਮਾਨੈਂਟ ਰੈਜ਼ੀਡੈਂਸ ਕਾਰਡ ਵਾਲਾ ਡਾਕੂਮੈਂਟ ਜਿਹੜਾ ਵਾ ਅਪਲਾਈ ਕਰ ਸਕਦੇ ਜੀ। ਉਹ ਤੁਸੀਂ ਕਿੱਦਾਂ ਅਪਲਾਈ ਕਰਨਾ ਵਾ? ਤੁਸੀਂ ਆਪਣਾ ਕੰਟਰੈਕਟ ਲੈਣਾ ਵਾ, ਤੁਸੀਂ ਆਪਣੇ ਡਾਕੂਮੈਂਟ ਲੈਣੇ ਆ, ਤੁਸੀਂ ਨਾਲ ਰੈਜ਼ੀਡੈਂਸ ਲੈਣਾ ਕਿ ਸਾਨੂੰ 5 ਸਾਲ ਹੋ ਚੁੱਕੇ ਆ ਇੱਥੇ ਇਟਲੀ ਵਿੱਚ, ਠੀਕ ਹੈ। ਉਹ ਤੁਹਾਡਾ ਰਿਕਾਰਡ ਹੁੰਦਾ ਵਾ ਕਿ ਸਾਨੂੰ 5 ਸਾਲ ਇੱਥੇ ਹੋ ਚੁੱਕੇ ਆ, ਉਹ ਰਿਕਾਰਡ ਲੈ ਕੇ ਨਾਲ ਅਤੇ ਪਲੱਸ ਤੁਸੀਂ ਆਪਣੇ ਜਿਹੜੇ ਵਾ ਡਾਕੂਮੈਂਟ ਸਾਰੇ ਲੈ ਕੇ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਾਉਣੀ, ਜਿਹਨੂੰ ਆਪਾਂ ਕਿੱਟ ਕਹਿ ਦਿੰਦੇ, ਕਿੱਟ ਜਮ੍ਹਾਂ ਕਰਾਉਣੀ ਆ। ਫਿਰ ਬੈਂਕ ਦੇ ਵਿੱਚ ਤੁਹਾਨੂੰ ਅਪੁਆਇੰਟਮੈਂਟ ਮਿਲਦੀ ਆ। ਅਪੁਆਇੰਟਮੈਂਟ ਮਿਲਣ ਤੋਂ ਬਾਅਦ ਤੁਹਾਡੀ ਫਿੰਗਰਾਂ ਦੀ ਵਾਰੀ ਆਉਂਦੀ। ਤੁਹਾਡੇ ਫਿੰਗਰ ਹੋਣ ਤੋਂ ਬਾਅਦ ਤੁਹਾਨੂੰ ਜਿਹੜੀ ਵਾ soggiorno ਮਿਲ ਜਾਂਦੀ ਆ ਡੇਢ ਮਹੀਨੇ ਵਿੱਚ, 2 ਮਹੀਨਿਆਂ ਵਿੱਚ ਤੁਹਾਨੂੰ soggiorno ਮਿਲ ਜਾਂਦੀ ਆ ਅਤੇ soggiorno ਮਿਲਣ ਤੋਂ ਬਾਅਦ ਤੁਹਾਡਾ ਜਿਹੜਾ ਵਾ ਕੰਮ ਸਾਰਾ ਵਾ ਡਨ ਹੋ ਜਾਂਦਾ ਵਾ, ਠੀਕ ਆ। ਪਰਮਾਨੈਂਟ ਰੈਜ਼ੀਡੈਂਸ ਕਾਰਡ ਮਿਲ ਗਿਆ, ਉਸ ਤੋਂ ਬਾਅਦ ਤੁਹਾਡਾ ਜਿਹੜਾ ਉਹ ਕਾਰਡ ਹੁੰਦਾ ਵਾ 10 ਸਾਲ ਵੈਲਿਡ ਹੁੰਦਾ ਵਾ ਕਾਰਡ। ਉਹ 10 ਸਾਲ ਤੁਸੀਂ ਆਪਣਾ ਬੇਫਿਕਰ ਜਿੱਥੇ ਮਰਜ਼ੀ ਜਾਓ, ਇਟਲੀ ਦੀ ਕਿਸੇ, ਯੂਰਪ ਦੀ ਕਿਸੇ ਵੀ ਕੰਟਰੀ ਵਿੱਚ ਘੁੰਮਣ ਜਾਓ, ਉੱਥੇ ਰਹੋ, ਜਿੰਨਾ ਚਿਰ ਮਰਜ਼ੀ ਰਹੋ, ਤੁਹਾਨੂੰ ਕੋਈ ਕੁਛ ਨਹੀਂ ਆਂਦਾ। ਤੁਸੀਂ ਇੰਡੀਆ ਜਾਓ, ਇੰਡੀਆ ਜਾ ਕੇ ਰਹੋ, 6 ਮਹੀਨੇ ਰਹੋ, ਤੁਹਾਨੂੰ ਕੋਈ ਕੁਛ ਨਹੀਂ ਆਖੂਗਾ। ਤੁਸੀਂ ਫਿਰ ਵਾਪਸ ਆ ਸਕਦੇ ਇਟਲੀ ਵਿੱਚ ਜਦੋਂ ਤੁਹਾਨੂੰ ਪਰਮਾਨੈਂਟ ਰੈਜ਼ੀਡੈਂਸ ਕਾਰਡ ਮਿਲ ਜਾਂਦਾ ਵਾ ਇਟਲੀ ਦਾ। ਪਰ ਇਹ ਮਿਲਦਾ, ਆਪਾਂ ਕਹਿ ਲਈਏ ਕਿ ਪ੍ਰੋਸੈਸ ਲਾ ਲਈਏ 5 ਮਹੀਨੇ ਤੁਹਾਡਾ 5 ਸਾਲ ਤੁਹਾਡਾ ਹੁੰਦਾ ਵਾ ਰੈਜ਼ੀਡੈਂਸ ਅਤੇ ਪਲੱਸ ਤੁਸੀਂ ਲਾ ਲਓ ਕਿ ਸਾਲ ਡੇਢ ਸਾਲ ਤੁਹਾਨੂੰ ਉਂਝ ਲੱਗ ਜਾਂਦਾ ਇਟਲੀ ਵਿੱਚ। ਤੁਸੀਂ ਮਤਲਬ ਕਿ 6, 6.5 ਸਾਲ ਬਾਅਦ ਤੁਹਾਨੂੰ ਜਿਹੜਾ ਵਾ ਪਰਮਾਨੈਂਟ ਰੈਜ਼ੀਡੈਂਸ ਕਾਰਡ ਮਿਲ ਜਾਂਦਾ ਵਾ ਇਟਲੀ ਦਾ, ਜਿਹਦਾ ਬੈਨੀਫਿਟ ਕੀ ਹੁੰਦਾ ਵਾ? ਤੁਸੀਂ ਉਹਦੇ 'ਤੇ ਆਪਾਂ ਇੰਡੀਆ ਵੀ ਜਾ ਸਕਦੇ ਅਤੇ ਯੂਰਪ ਦੀ ਕਿਸੇ ਵੀ ਕੰਟਰੀ ਵਿੱਚ ਘੁੰਮਣ ਫਿਰਨ ਅਰਮਾਨ ਨਾਲ ਜਾ ਸਕਦੇ ਜੇ ਬਿਨਾਂ ਕਿਸੇ ਤਕਲੀਫ ਤੋਂ। ਇਹ ਫਾਇਦਾ ਹੁੰਦਾ ਵਾ ਰੈਜ਼ੀਡੈਂਸ ਕਾਰਡ ਦਾ ਅਤੇ ਇਹ ਸਾਰਾ ਪ੍ਰੋਸੈਸ ਹੁੰਦਾ ਵਾ ਪੇਪਰਾਂ ਦਾ 9 ਮੰਥ ਤੋਂ ਲੈ ਕੇ ਅਤੇ ਪਰਮਾਨੈਂਟ ਰੈਜ਼ੀਡੈਂਸ ਕਾਰਡ ਤੱਕ ਦਾ। ਲਓ ਜੀ ਮਿੱਤਰੋ, ਇਸ ਵੀਡੀਓ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।